ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਦੇਖੋ, ਸਭ ਤੋਂ ਪਹਿਲਾਂ ਮੈਂ ਦੱਸਾਂਗਾ ਕਿ ਅਸੀਂ ਜੈ ਭੀਮ ਜੈ ਭਾਰਤ ਕਿਉਂ ਕਹਿੰਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਦੇ ਮਿਸ਼ਨ ਨੂੰ ਲੈ ਕੇ ਚੱਲੇ ਹਾਂ ਅਸੀਂ। ਲਗਭਗ 20 ਸਾਲ ਹੋ ਗਿਆ ਸਾਨੂੰ ਆਪਣੇ ਲੋਕਾਂ ਲਈ ਸੰਘਰਸ਼ ਕਰਦੇ। ਮੇਰੀ ਭੈਣ ਰਾਣੀ ਨੇ ਕਿਤੇ ਸੁਣਿਆ ਨਾਮ ਕਿ ਇਹਨਾਂ ਦੇ ਪਿੰਡ ਦੇ ਵਿੱਚ ਪਹਿਲੋਂ ਸਾਡੀ ਬੱਚੀ ਮੇਡ ਦਾ ਕੰਮ ਕਰਦੀ ਸੀ। ਕੀ ਨਾਮ ਹੈ ਪੁੱਤ? ਬਾਨੀ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਦਿੱਕਤਾਂ ਆਉਣੀਆਂ ਸ਼ੁਰੂ ਹੋਈਆਂ। ਪਹਿਲੋਂ ਇੱਕ ਬਹੁਤ ਸਾਡੇ ਲਈ ਖੁਸ਼ੀ ਵਾਲੀ ਗੱਲ ਆ ਕਿ ਸਾਡੀ ਵੱਡੀ ਭੈਣ ਜਦੋਂ ਜਵਾਨੀ ਵੇਲੇ ਕਾਂਸ਼ੀ ਰਾਮ ਦੇ ਨਾਲ ਕੰਮ ਕਰਦੀ ਰਹੀ ਸੀ, ਉਹਨਾਂ ਦੇ ਵੇਲੇ ਸੰਘਰਸ਼ ਕਰਨ ਦੇ ਬਾਵਜੂਦ, ਲੇਕਿਨ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਬਤੌਰ ਮੈਂਬਰ ਦੇ ਕੰਮ ਕਰਦੇ ਸੀ। ਉਸ ਤੋਂ ਬਾਅਦ ਤੁਸੀਂ ਫਿਰ ਸਰਪੰਚ ਬਣੇ?
ਜੀ, 2004 ਚ ਮੈਂ ਮੈਂਬਰ ਰਹੀ ਜ਼ਿਲ੍ਹਾ ਪ੍ਰੀਸ਼ਦ।
ਜੀ। ਹਾਂ, ਤੁਸੀਂ ਮਾੜਾ ਜਿਹਾ ਦੱਸੋ ਬੇਟਾ, ਨੇੜੇ ਆ ਜਾਓ। ਹਾਂ, ਹੁਣ ਦੱਸੋ ਤੁਸੀਂ।
ਮੈਂ 2004 ਦੇ ਵਿੱਚ ਪਹਿਲਾਂ ਮੈਂ ਜਿਹੜਾ ਬੀਐਸਪੀ ਦੇ ਵਿੱਚ ਕੰਮ ਕੀਤਾ, ਉਹਦੇ ਕੰਨਿਓਂ ਮੈਂ ਬਲਾਕ ਸੰਮਤੀ ਇਲੈਕਸ਼ਨ ਲੜਿਆ ਸੀ।
ਕਾਂਸ਼ੀ ਰਾਮ ਜੀ ਨਾਲ ਕਿੰਨਾ ਚਿਰ? ਬਲਾਕ ਸੰਮਤੀ ਦੇ ਮੈਂਬਰ ਬਣੇ।
ਮੈਂਬਰ ਬਣੇ। ਨਹੀਂ ਜੀ, ਉਹਦੇ 'ਚ ਮੈਨੂੰ ਕਾਂਗਰਸ ਨੇ 125 ਵੋਟ ਮੇਰੀ ਰਿਜੈਕਟ ਕਰਤੀ। ਹਾਂ। ਤਾਂ ਉਹਦੇ ਵਿੱਚ ਮੈਂ ਹਾਰ ਗਈ ਸੀ।
ਹਾਰ ਗਏ।
ਉਸ ਤੋਂ ਬਾਅਦ ਫਿਰ ਮੈਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਲੜਿਆ ਕਾਂਗਰਸ ਪਾਰਟੀ ਵੱਲੋਂ, ਤਾਂ ਮੇਰੀ ਟਿਕਟ ਕੱਟੀ ਗਈ ਸੀ। ਫਿਰ ਵੀ ਮੈਂ ਆਜ਼ਾਦ ਵੀ 5000 ਵੋਟ ਨਾਲ ਮੈਂ ਜਿੱਤੀ। ਫਿਰ ਉਸ ਤੋਂ ਬਾਅਦ ਮੈਂ ਵਾਈਸ ਚੇਅਰਮੈਨ ਦੀ ਕੈਂਡੀਡੇਟ ਸਾਂ। ਉੱਥੇ ਵੀ ਫਿਰ ਮੇਰੇ ਨਾਲ ਧੱਕਾ ਹੋਇਆ, ਮਤਲਬ ਫਿਰ ਮੈਂ ਉਹਦੇ ਤੋਂ ਵੀ ਰਹਿ ਗਈ। ਉਸ ਤੋਂ ਬਾਅਦ ਅੱਜ ਮੈਂ ਮੌਜੂਦਾ ਸਰਪੰਚ ਹਾਂ।
ਅੱਜ ਦੇ ਹਾਲਾਤਾਂ ਵਿੱਚ ਤੁਸੀਂ ਮੌਜੂਦਾ ਸਰਪੰਚ ਹੋ। ਸਰਪੰਚੀ ਵੈਸੇ ਤਾਂ ਟਾਈਮ ਓਵਰ ਹੋ ਗਿਆ, ਲੇਕਿਨ ਤੁਸੀਂ ਕਾਂਗਰਸ ਵੇਲੇ ਦੇ ਵਿੱਚ ਵੀ ਤੁਸੀਂ ਇਸ ਪਿੰਡ ਵਾਸੀਆਂ ਨੇ ਤੁਹਾਨੂੰ ਸਰਪੰਚ ਬਣਾਇਆ।
ਹਾਂ, ਅੱਜ ਤੋਂ ਬਿਲਕੁਲ।
ਤੁਹਾਡੇ ਕੰਮਾਂ ਨੂੰ ਵੇਖ ਕੇ, ਤੁਹਾਡੇ ਰਵੱਈਏ ਨੂੰ ਵੇਖ ਕੇ ਔਰ ਕੰਮ ਦੀ ਹਿੰਮਤ ਨੂੰ ਵੇਖ ਕੇ ਰਵੱਈਆ ਬਣਾਇਆ। ਹਾਂਜੀ। ਅੱਜ ਜਿਹੜੀ ਆਮ ਆਦਮੀ ਪਾਰਟੀ ਆ, ਦੇਖੋ, ਮੈਂ ਇੱਕ ਗੱਲ ਤਾਂ ਕਰਾਂਗਾ ਕਿ ਆਮ ਆਦਮੀ ਪਾਰਟੀ ਨੂੰ ਹਾਲੇ 15 ਕੁ ਸਾਲ ਹੋਏ ਆ, ਜਿਹਦੇ ਵਿੱਚ ਦਿੱਲੀ ਤੋਂ ਸ਼ੁਰੂਆਤ ਹੋਈ ਤੇ ਕੇਜਰੀਵਾਲ ਬਹੁਤ ਡਰਾਮਾਬਾਜ਼ੀ ਦੇ ਨਾਲ ਕਰਕੇ ਗਿਆ, "आपकी सरकार है।" ਕੀ ਕਹਿੰਦਾ? "आपकी सरकार है, हैं? मैं ना गाड़ी लूँगा, हैं, ना गनमैन लूँगा, है ना, मैं किसी को धरना नहीं लगाने दूंगा, आप जैसे बोलोगे, आप ही सरकार चलाओगे, आपकी सरकार है, है ना, बोल के?
ਜੀ, ਜੀ।
ਠੀਕ ਆ, ਲੋਕਾਂ ਨੇ ਭਰੋਸਾ ਕੀਤਾ ਤਾਂ ਪੰਜਾਬ ਦੇ ਵਿੱਚ ਵੀ ਸਰਕਾਰ ਇਹਨਾਂ ਨੇ ਲਿਆਂਦੀ ਹੈ, ਲੇਕਿਨ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਨੇ ਨਹੀਂ ਲਿਆਂਦੀ। ਲੋਕੀ ਪਹਿਲੋਂ ਸਰਕਾਰਾਂ ਤੋਂ ਦੁਖੀ ਸੀਗੇ, ਉਹਨਾਂ ਨੂੰ ਗੁੱਸਾ ਕੱਢਣ ਲਈ ਲੋਕਾਂ ਨੇ ਔਰ ਬਿਨ ਵੋਟ ਮੰਗਣ ਤੋਂ ਬਿਨਾਂ ਹੀ ਇਹਨਾਂ ਲੋਕਾਂ ਨੂੰ ਚੋਣ ਕੀਤੀ। ਵੋਟ ਮੰਗਣ ਨਹੀਂ ਆਏ, ਘਰੇ ਬੈਠਿਆਂ ਨੂੰ ਅਸੀਂ ਦੂਜੀਆਂ ਸਰਕਾਰਾਂ ਤੋਂ ਦੁਖੀ ਹੋ ਕੇ ਅਸੀਂ ਚੋਣ ਕੀਤੀ ਇਸ ਸਰਕਾਰ ਦੀ। ਤਾਂ ਅੱਜ ਦੇਖੋ ਕਿ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਹੈਗੇ ਆ, ਮਨਰੇਗਾ ਵਾਸਤੇ ਮੌਜੂਦਾ ਸਰਪੰਚ ਆਮ ਆਦਮੀ ਪਾਰਟੀ ਦੇ ਦੁਆਰੇ ਗਏ, ਲੇਕਿਨ ਉੱਥੋਂ ਵੀ ਸਾਨੂੰ ਉਮੀਦ ਨਹੀਂ ਮਿਲੀ ਵੀ ਕੰਮ ਜਿਹੜਾ ਹੈਗਾ ਚੱਲੇਗਾ। ਉਹ ਕਹਿੰਦੇ ਅਸੀਂ ਮੇਟ ਚੇਂਜ ਕਰਨਾ, ਐਵੇਂ ਕਿਹਾ?
ਜੀ।
ਮੇਟ ਚੇਂਜ ਕਰਨਾ ਹੈ, ਕਿਉਂਕਿ ਸਾਡੀ ਬੇਟੀ ਬਹੁਤ ਪੜ੍ਹੀ ਹੋਈ ਆ। ਕੀ ਨਾਮ ਦੱਸਿਆ ਸੀ?
ਬਾਨੀ।
ਬਾਨੀ। ਬੇਟਾ, ਕਿੰਨੀ ਪੜ੍ਹਾਈ ਹੈਗੀ ਮਾੜਾ ਕਰੋ?
ਗ੍ਰੈਜੂਏਸ਼ਨ ਕੀਤੀ।
ਗ੍ਰੈਜੂਏਸ਼ਨ ਕੀਤੀ ਔਰ ਫਿਰ ਵੀ ਸਾਨੂੰ ਨਰੇਗਾ ਦਾ ਮੇਟ ਬਣਨ ਦਾ ਅਧਿਕਾਰ, ਸਰਕਾਰ ਇੰਨੀ ਪੜ੍ਹਾਈ ਕਰਨ ਦੇ ਬਾਵਜੂਦ ਨਰੇਗਾ ਦੇ ਕੰਮ ਤੋਂ ਇਨਕਾਰੀ ਕਰ ਰਹੀ ਹੈ ਨਾ। ਕੀ ਬਣੂਗਾ ਇਹਨਾਂ ਸਰਕਾਰਾਂ ਦਾ? ਕੀ ਬਣੂਗਾ ਜੀ ਇਹਨਾਂ ਸਰਕਾਰਾਂ ਦਾ, ਜਿਹੜੀਆਂ ਸਰਕਾਰਾਂ ਮਨਰੇਗਾ ਦੇ ਵਿੱਚ ਇੰਨੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਨੂੰ ਕਹਿੰਦੇ ਮੇਟ ਨਹੀਂ ਬਣਾ ਸਕਦੇ ਅਸੀਂ, ਅਸੀਂ ਮੇਟ ਚੇਂਜ ਕਰਨਾ। ਤੁਸੀਂ ਪਹਿਲਾਂ ਨਰੇਗਾ ਦਾ ਕੰਮ ਕਰਾਉਂਦੇ ਵੀ ਹੈ, ਤੁਹਾਡੇ ਕੋਲ ਤਜਰਬਾ ਵੀ ਹੈਗਾ, ਤੁਹਾਡੇ ਕੋਲ ਐਪ ਸਿਸਟਮ ਵੀ ਹੈਗਾ, ਫਿਰ ਉਹ ਇਹੀ ਵਿਰੋਧ ਕਰਦੇ ਆ ਕਿ ਅਸੀਂ ਮਨਰੇਗਾ ਨਹੀਂ ਚੱਲਣੀ। ਬਹੁਤ ਡਰਾਮੇ ਕਰਦੇ ਆ ਜੀ ਉਹ। ਸਾਰੇ ਬਲਾਕਾਂ ਵਿੱਚ ਜਾ ਕੇ BDO ਤੇ ਪ੍ਰੈਸ਼ਰ ਬਣਾ ਛੱਡਿਆ ਹੈ ਔਰ ADC ਨੂੰ ਮੀਟਿੰਗ ਦੇ ਵਿੱਚ ਕਿਹਾ ਗਿਆ ਕਿ ਮਨਰੇਗਾ ਸਾਡੇ ਬੰਦਿਆਂ ਨੂੰ ਦਿੱਤੀ ਜਾਵੇ। ਉਹਨਾਂ ਅਫਸਰਾਂ ਨੇ ਕਿਹਾ ਵੀ ਤੁਹਾਡੇ ਕੋਲੇ ਨਾ ਤਾਂ ਲੇਬਰ ਹੀ ਹੈਗੀ, ਨਾ ਮੇਟ ਹੈਗੀ। ਨਵਾਂ ਡਰਾਮਾ ਹੋਰ ਦਫ਼ਤਰਾਂ ਦੇ ਵਿੱਚ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਜੀ ਜਿੱਥੇ ਮਨਰੇਗਾ ਦਾ ਆਧਾਰ ਕਾਰਡ, ਜੌਬ ਕਾਰਡ, ਬੈਂਕ ਖਾਤਾ, ਉਹਨਾਂ ਦਾ ਨਾਮ ਭਰਿਆ ਜਾਂਦਾ, ਉੱਥੇ ਨਾਲ ਦੀ ਨਾਲ ਸਾਈਨ ਹੁੰਦੇ ਆ, ਨਾਲ ਦੀ ਨਾਲ ਮੋਬਾਈਲ ਨੰਬਰ ਦਿੱਤਾ ਜਾਵੇ। ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲਈ ਆ ਕਿ ਅਸੀਂ ਪਿੰਡਾਂ ਵਿੱਚੋਂ ਤੁਹਾਨੂੰ ਮੇਟ ਲੱਭ ਕੇ ਦੇਵਾਂਗੇ, ਮੇਟ ਲੱਭ ਕੇ ਦੇਵਾਂਗੇ। ਅੱਜ ਬਹੁਤ ਹਾਲਾਤ ਜਿਹੜੇ ਹੈਗੇ ਆ, ਆਮ ਆਦਮੀ ਪਾਰਟੀ ਨੇ ਮਨਰੇਗਾ ਨੂੰ ਜਿਹੜਾ ਹੈਗਾ ਜਾਮ ਕਰ ਛੱਡਿਆ। ਲੇਕਿਨ ਜੇ ਅਸੀਂ ਨਰੇਗਾ ਦੇ ਮਾਲਕ ਆ, ਨਰੇਗਾ ਬਣੀ ਕਿੱਥੋਂ, ਧਿਆਨ ਰੱਖਿਓ। 1952 ਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀ, ਰੋਜੀ ਰੋਟੀ ਕੱਪੜਾ ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦਿੱਤਾ ਜਾਏਗਾ। ਰੋਜੀ ਰੋਟੀ ਤੋਂ 2005 ਦੇ ਵਿੱਚ ਸੋਧ ਹੋਈ ਕਾਨੂੰਨ ਦੀ ਤੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣ ਗਿਆ। 2005 ਤੋਂ ਲੈ ਕੇ 2025 ਤੱਕ ਪੁੱਤ ਕਿੰਨੇ ਸਾਲ ਹੋ ਗਏ?
2005 ਤੋਂ 2025,
30।
20 ਸਾਲ, 20 ਸਾਲ ਹੋ ਗਏ।
15।
ਸਾਨੂੰ ਰੁਜ਼ਗਾਰ ਦੇਣ ਲਈ ਵੀ ਸਰਕਾਰਾਂ ਲਕੀਰਾਂ ਕਢਾ ਰਹੀਆਂ ਨੇ। ਆ 8 ਤਰੀਕ ਨੂੰ ADC ਦੇ ਦਫ਼ਤਰ ਬਹੁਤ ਸਾਰੇ ਲੋਕ ਇਕੱਠੇ ਹੋਏ ਸਾਡੇ, ਗਰਮੀ ਦੇ ਵਿੱਚ ਇਕੱਠੇ ਹੋਏ ਬਹੁਤ ਸਾਰੇ। ਨਾਲ ਹੀ ਕੱਲ 11 ਤਰੀਕ ਸੀਗੀ, 11 ਤਰੀਕ ਨੂੰ BDPO ਦਫ਼ਤਰ ਮਮਦੋਟ 'ਚ ਲੋਕ ਇਕੱਠੇ ਹੋਏ, ਮਨਰੇਗਾ ਲਈ ਕੰਮ ਬੰਦ ਕੀਤਾ ਹੋਇਆ। ਦਿਹਾਤੀ ਏਰੀਏ ਦਾ MLA ਨੂੰ ਫਿਕਰ ਬਣ ਗਿਆ, ਅੱਜ ਪਿੰਡਾਂ 'ਚ ਲਗਾ ਫਿਰਦਾ ਹੈ, ਅੱਜ ਪਿੰਡਾਂ 'ਚ ਲਗਾ ਫਿਰਦਾ ਹੈ। ਆਪਾਂ ਦੱਸਣਾ ਚਾਹੁੰਦੇ ਹਾਂ, ਉਹ ਕਿੱਥੇ ਹੈ ਸਾਡੀ ਆਪ ਸਰਕਾਰ, ਆਪ ਚਲਾਉਣ ਵਾਲੇ? ਸਾਨੂੰ ਰੋਜ਼ਗਾਰ ਨਹੀਂ ਮੰਗਣਾ ਪੈਂਦਾ, ਸਾਨੂੰ ਭਿਖਾਰੀ ਬਣਾਇਆ, ਦੇ ਦਿਓ ਨਰੇਗਾ, ਦੇ ਦਿਓ ਨਰੇਗਾ। ਚੋਕ ਅਨੋਖ ਸਿੰਘ ਵਾਲਾ, ਉੱਥੇ 64 ਬੰਦਿਆਂ ਦਾ ਕੰਮ ਨਿਕਲਿਆ, 46 ਬੰਦਿਆਂ ਦੀ ਹਾਜ਼ਰੀ ਬੋਲਦੀ ਪਈ ਤੇ ਮੌਕੇ ਤੇ 17 ਬੰਦੇ ਫੋਟੋ ਖਿੱਚ ਕੇ ਬਾਰ-ਬਾਰ, ਬਾਰ-ਬਾਰ ਇੱਕ ਬੰਦੇ ਦੀ ਫੋਟੋ ਖਿੱਚ ਕੇ ਬਾਰ-ਬਾਰ ਲਾਈ ਜਾਂਦੇ। ਲੁੱਟ ਮਚਾਈ ਹੋਈ ਹੈ। ਜਿਹੜੇ ਸਰਕਾਰ ਦੇ ਨਾਲ ਰਲੇ ਹੋਏ ਨੇ ਨਾ ਕੰਮ ਚਲਾਉਂਦੇ ਹੋਏ, ਉਹ ਕੰਮ ਨਹੀਂ ਕਰਵਾਉਂਦੇ, ਉਹ ਸਿਰਫ ਕਾਗਜ਼ ਕਾਲੇ ਕਰਦੇ ਨੇ। ਫੋਟੋਆਂ ਕਿਸੇ ਲੇਬਰ ਦੀਆਂ ਦੂਸਰੇ ਮਸਟੋਲ ਤੇ ਲਾ ਕੇ ਪੈਸੇ ਕਢਾ ਕੇ ਵੰਡਦੇ ਪਏ ਆ। ਆਹ ਆਮ ਆਦਮੀ ਪਾਰਟੀ ਦਾ ਸਰਕਾਰ ਦੇ ਹਾਲਾਤ ਨੇ। 2005 ਤੋਂ ਲੈ ਕੇ 20 ਸਾਲ ਹੋ ਗਏ ਮਨਰੇਗਾ ਬਣੀ। 20 ਸਾਲਾਂ ਦੇ ਵਿੱਚ ਹਾਲੇ 35 ਤੋਂ ਲੈ ਕੇ 40% ਮਨਰੇਗਾ ਚੱਲੀ ਆ, ਅਜੇ 60 ਤੋਂ ਲੈ ਕੇ 65% ਜਿਹੜਾ ਹੈਗਾ ਮਨਰੇਗਾ ਚੱਲੀ ਨਹੀਂ। ਮਨਰੇਗਾ ਬਾਰੇ ਮੈਂ ਜਾਣਕਾਰੀ ਦੇ ਦਿਆਂ ਕਿ 2005 ਦੇ ਵਿੱਚ ਕਾਨੂੰਨ ਬਣ ਗਿਆ ਸੀ ਸਾਡਾ। ਤੁਸੀਂ ਜਿਹੜੇ ਬੰਦੇ ਦਾ ਜੌਬ ਕਾਰਡ ਬਣਿਆ, ਉਹਨੂੰ ਅਥਾਰਟੀ ਲੈਟਰ ਬਣਿਆ ਮਿਲਿਆ, ਉਹ ਮਾਲਕ ਆ, ਜਦੋਂ ਮਰਜ਼ੀ ਕੰਮ ਲੈ ਸਕਦਾ, ਜਿੱਥੋਂ ਮਰਜ਼ੀ ਕੰਮ ਲੈ ਸਕਦਾ ਹੈ, ਉਹ ਆਪ ਖੁਦ ਕੰਮ ਲੈ ਸਕਦਾ ਹੈ। ਉਹਦੀ ਬੈਕ ਸਾਈਡ ਤੇ ਲਿਖਿਆ, ਘੱਟੋ ਘੱਟ ਹਰ ਘਰ ਹਰ ਸਾਲ ਦੇ ਵਿੱਚ ਕੰਮ ਦੇਣਾ ਸਰਕਾਰ ਨੇ। ਹਰ ਘਰ ਹਰ ਸਾਲ 'ਚ, ਹਰ ਘਰ ਤੇ ਹਰ ਸਾਲ ਦਾ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਪਿਛਲੇ ਰੇਟ ਨਾਲ ਬਣਦਾ ਸੀ ਸਾਡਾ ਸਾਲ ਦਾ, ਹਰ ਘਰ ਦਾ। ਲੇਕਿਨ 19 ਸਾਲਾਂ ਦਾ ਜੋੜ ਲਾਈਏ ਤੇ ਤੁਹਾਡਾ ਹਰ ਘਰ ਦਾ 5,75,000 ਰੁਪਈਆ ਬਣਦਾ ਸੀ ਅੱਜ ਤੱਕ ਸਰਕਾਰੀ ਪੈਸਾ। ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਆ? ਕਿ ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ ਆ, ਜਦੋਂ ਉਹ ਵੋਟ ਮੰਗਣ ਆਉਂਦੇ ਆ, ਪਬਲਿਕ ਦੇ ਦਿਲ ਵਿੱਚ ਦਇਆ ਆਉਂਦੀ, ਉਹ ਵੋਟ ਪਾ ਕੇ ਚੋਣ ਕਰਦੇ ਆ, ਤਾਂ ਉਹਨਾਂ ਦੀ ਜ਼ਿੰਮੇਵਾਰੀ ਕੀ ਹੁੰਦੀ ਹੈ? ਉਹਨਾਂ ਦੀ ਜ਼ਿੰਮੇਵਾਰੀ ਸੁਣੋ ਕੀ ਹੁੰਦੀ ਹੈ। ਲੋਕਾਂ ਦਾ ਵਿਕਾਸ ਕਰਨਾ, ਲੋਕਾਂ ਦਾ ਰੁਜ਼ਗਾਰ ਲਾਗੂ ਕਰਨਾ, ਲੋਕਾਂ ਦਾ ਇਨਸਾਫ ਲਾਗੂ ਕਰਾਉਣਾ, ਲੋਕਾਂ ਦੇ ਬੱਚਿਆਂ ਦੇ ਭਵਿੱਖ ਨੂੰ ਮਤੇ ਪਾਸ ਕਰਕੇ ਚੰਗੇ ਚੰਗੇ ਦੇਣੇ।
ਅਤੇ ਲੋਕਾਂ ਦੇ ਹੱਕ ਲਾਗੂ ਕਰਾਉਂਦੇ। ਆਹ ਉਹਨਾਂ ਦੀ ਜ਼ਿੰਮੇਵਾਰੀ ਆ। ਲੇਕਿਨ ਸਾਡੇ ਪੰਜਾਬਾਂ ਦੀ ਸਰਕਾਰ ਜਿਹੜੀ ਆ, ਉਹ ਕਰਦੀ ਕੀ? ਪੰਜਾਬ ਦੀ ਸਰਕਾਰ, ਧਿਆਨ ਕਰਿਓ, ਆ ਪਿੱਛੇ ਜਿਹੇ ਵੋਟਾਂ ਆਈਆਂ, ਵੋਟ ਪਾਉਂਦੇ ਆ ਸਾਡੇ ਲੋਕ, ਸਫਾਈ ਕਰਦੇ ਆ ਸਾਡੇ ਲੋਕ, ਟੈਂਟ ਲਾਉਂਦੇ ਆ ਸਾਡੇ ਲੋਕ, ਪਾਣੀ ਪਿਲਾਉਂਦੇ ਆ ਸਾਡੇ ਲੋਕ, ਸਫਾਈ ਕਰਦੇ ਆ ਸਾਡੇ ਲੋਕ, ਲੜਾਈ 'ਚ ਅੱਗੇ ਲੋਕ ਜਾਂਦੇ ਨੇ ਸਾਡੇ ਲੋਕ, ਭੰਗੜਾ ਪਾਉਂਦੇ ਨੇ ਸਾਡੇ ਲੋਕ, ਜਿਵੇਂ ਬਾਂਦਰ ਮੇਲਿਆਂ 'ਚ ਨੱਚਦਾ ਹੈ, ਹੈਨਾ? ਹਾਰ ਪਾਉਂਦੇ ਆ ਸਾਡੇ ਲੋਕ, ਲੱਡੂਆਂ ਨਾਲ ਤੋਲਦੇ ਆ ਸਾਡੇ ਲੋਕ, ਵੋਟਾਂ ਪਾਉਂਦੇ ਆ ਸਾਡੇ ਲੋਕ। ਸਾਡੀ ਵੋਟ ਦੀ ਬਦੌਲਤ ਸਰਟੀਫਿਕੇਟ ਮਿਲਦਾ ਹੈ, ਸਰਟੀਫਿਕੇਟ ਤੋਂ ਬਾਅਦ 'ਚ ਗੱਡੀ ਮਿਲਦੀ ਹੈ, ਗੱਡੀ ਸਰਕਾਰੀ ਮਿਲਦੀ ਹੈ, ਦਫ਼ਤਰ ਸਰਕਾਰੀ ਮਿਲਦੇ ਆ, ਕੋਠੀ ਸਰਕਾਰੀ ਮਿਲਦੀ ਹੈ, ਤਨਖਾਹ ਲੱਗ ਜਾਂਦੀ ਹੈ 1.5-1.5 ਲੱਖ ਰੁਪਈਆ। ਉਹ ਸਾਡੀ ਵੋਟ ਦੀ ਬਦੌਲਤ ਤਨਖਾਹ ਲੈਂਦੇ ਨੇ, ਸਾਡੇ ਪੈਸੇ ਤੋਂ ਲੈਂਦੇ ਆ। ਜਿਹੜਾ ਤੁਸੀਂ ਸਮਾਨ ਲੈਂਦੇ ਹੋ, ਸੌਦਾ ਲੈਂਦੇ ਹੋ, ਕੱਪੜਾ ਲੈਂਦੇ ਹੋ, ਜੁੱਤੀ ਲੈਂਦੇ ਹੋ, ਤੇਲ ਪਾਉਂਦੇ ਹੋ, ਤੁਹਾਡੇ ਤੋਂ ਟੈਕਸ ਲੈਂਦੀ ਸਰਕਾਰ, ਉਹ ਖਜ਼ਾਨੇ 'ਚ ਜਾਂਦਾ ਹੈ। ਖਜ਼ਾਨੇ 'ਚ ਜਦੋਂ ਜਾਂਦਾ ਹੈ ਤਾਂ ਉਹ ਉਹਨਾਂ ਨੂੰ ਤਨਖਾਹ ਮਿਲਦੀ ਹੈ। ਪਰ ਜਦੋਂ ਜਿੱਤਦੇ ਆ, ਮਜ਼ਬੂਤ ਨਾਲ ਕੁਰਸੀ ਤੇ ਬੈਠਦੇ ਨੇ, ਤਾਂ ਕਿੱਥੇ ਕੀ ਕਰਦੇ ਨੇ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ। ਸਾਡੀ ਸਰਕਾਰ ਦੇਵੇਗੀ। ਕਦੋਂ ਦੇਵੇਗੀ? 4 ਸਾਲ 6 ਮਹੀਨਿਆਂ ਬਾਅਦ ਦੇਵੇਗੀ, ਦੁਬਾਰਾ ਜਦੋਂ ਵੋਟ ਫੇਰ ਲੈਣੀ ਆ। ਨੁਕਸਾਨ ਕਿਹਨਾਂ ਦਾ ਹੋਇਆ? ਸਾਡਾ। 76 ਸਾਲ ਤੋਂ ਸਿਆਸੀ ਲੋਕ ਵੋਟ ਲੈਂਦੇ ਰਹੇ ਸਾਡੇ ਤੋਂ, ਪਰ ਸਾਡਾ ਹੀ ਨੁਕਸਾਨ ਕਰਦੇ। ਪਰ ਸਾਡੀ ਗਲਤੀ ਕਿੱਥੇ ਹੈ? ਅਸੀਂ ਇਹਨਾਂ ਤੇ ਭਰੋਸਾ ਕਰ ਜਾਂਦੇ। ਤੁਸੀਂ ਬਚ ਕਿਵੇਂ ਸਕਦੇ ਹੋ? ਜਿੰਨਾ ਚਿਰ ਤੁਸੀਂ ਇਕੱਠੇ ਨਾ ਹੋਵੋਗੇ।
ਇਕੱਠੇ ਨਾ, ਆਪਦੇ ਦੇ ਮਗਰ ਨਾ ਲੱਗੋਗੇ।
ਜਿੰਨਾ ਚਿਰ ਤੁਸੀਂ ਇਕੱਠੇ ਨਾ ਹੋਵੋਗੇ, ਓਨਾ ਚਿਰ ਨਹੀਂ ਬਚ ਸਕਦੇ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਮੈਂ ਸਤਿਕਾਰ ਕਰੂੰਗਾ ਹੱਥ ਜੋੜ ਕੇ, ਲੇਕਿਨ ਇੱਕ ਉਦਾਹਰਨ ਜ਼ਰੂਰ ਹੈਗੀ ਆ। ਬਹੁਤ ਲੋਕ ਸਤਸੰਗ ਸੁਣਨ ਜਾਂਦੇ ਆ, ਬਹੁਤ ਲੋਕ ਬੰਦਗੀ ਕਰਨ ਜਾਂਦੇ ਆ। ਮਹੀਨੇ 'ਚ ਚਾਰ ਐਤਵਾਰ ਹੁੰਦੇ ਆ, ਹਰ ਐਤਵਾਰ ਜਾਂਦੇ ਆ। ਜਾਂਦੇ ਵੀ ਆ, ਕਿਰਾਇਆ ਭਾੜਾ ਲਾਉਂਦੇ ਵੀ, ਦਿਹਾੜੀ ਵੀ ਆਪਦੀ ਤੋੜਦੇ ਨੇ ਤੇ ਨਾਲ ਮਾੜਾ ਮੋਟਾ ਦਾਨ ਦਕਸ਼ਨਾ ਵੀ ਕਰਦੇ ਨੇ, ਹੈਂ। ਅੱਛਾ, ਕਦੀ ਇਵੇਂ ਹੋਇਆ ਕਿ ਜਦੋਂ ਤੁਸੀਂ ਸਤਸੰਗ ਸੁਣ ਕੇ ਆਏ ਤੇ ਤੁਹਾਡੇ ਖਾਤੇ 'ਚ ਪੈਸੇ ਆ ਗਏ ਹੋਣ? ਹੈਂ? ਕਦੀ ਐਵੇਂ ਹੋਇਆ ਕਿ ਤੁਹਾਡਾ ਮਕਾਨ ਬਣ ਗਿਆ ਹੋਵੇ? ਕਦੀ ਐਵੇਂ ਹੋਇਆ ਬੇਬੇ ਬਾਪੂ ਬੱਚਿਆਂ ਦੀ ਦਵਾਈ ਛੁੱਟ ਗਈ ਹੋਵੇ? ਕੁਛ ਨਹੀਂ, ਉਵੇਂ ਚੱਲੀ ਜਾਂਦਾ। ਤੇ ਕਦੀ ਆਪਦੇ ਹੱਕਾਂ ਲਈ ਵੀ ਇੱਕ ਦਿਨ ਕੱਢਿਆ? ਆਪਾਂ ਰੁਲੇ ਤਾਂ ਫਿਰਦੇ ਹਾਂ ਜੇ ਨਹੀਂ ਕੱਢਿਆ। ਜੇ ਤੁਸੀਂ ਜ਼ਿੰਮੇਵਾਰ ਬਣੋ, ਜ਼ਿੰਮੇਵਾਰ ਬਣ ਕੇ ਇੱਕ ਵਾਰ ਉੱਥੇ ਜਾਣਾ। ਕਿੱਥੇ ਜਾਣਾ? ਜਿੱਥੇ ਸਾਡਾ ਨੌਕਰ ਬੈਠਾ ਹੈ। ਸਭ ਤੋਂ ਵੱਡਾ ਨੌਕਰ ਸਾਡਾ ਡੀਸੀ ਆ, 2.5 ਲੱਖ ਰੁਪਈਆ ਤਨਖਾਹ ਲੈਂਦਾ, ਤੁਹਾਡੇ ਘਰ ਕੰਮ ਕਰਨ ਲਈ ਬੈਠਾ ਹੋਇਆ।
ਜੇ ਤੁਸੀਂ ਪਹਿਲੇ ਮਹੀਨੇ 'ਚ ਜ਼ਿੰਮੇਵਾਰ ਬਣਨਾ ਕਾਹਦੇ? ਨਰੇਗਾ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਰਾਸ਼ਨ ਸਾਡਾ, ਅਸੀਂ ਜ਼ਿੰਮੇਵਾਰ ਹਾਂ। ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ। ਗਰਾਂਟਾਂ, ਟਾਇਲ ਬੱਤੇ ਦੀ, ਲੈਟਰਿਨ ਬਾਥਰੂਮ ਦੀ, ਮਕਾਨ ਦੀ ਗਰਾਂਟ ਸਾਡੀ, ਅਸੀਂ ਜ਼ਿੰਮੇਵਾਰ ਹਾਂ। ਮਰਲੇ ਮਕਾਨ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਕਲੋਨੀਆਂ ਸਾਡੀਆਂ, ਅਸੀਂ ਜ਼ਿੰਮੇਵਾਰ ਹਾਂ। ਜ਼ਿੰਮੇਵਾਰ ਬਣ ਕੇ ਮਹੀਨੇ 'ਚ ਇੱਕ ਵਾਰ ਇਕੱਠੇ ਹੋਈਏ, ਹਰ ਘਰ 'ਚੋਂ ਇੱਕ ਬੰਦਾ ਜ਼ਿੰਮੇਵਾਰੀ ਨਾਲ ਜਾਣਾ। ਜੇ ਪਹਿਲੇ ਮਹੀਨੇ 'ਚ ਆਪਾਂ 5000 ਬੰਦਾ ਇਕੱਠੇ ਹੋ ਗਿਆ, ਦੂਸਰੇ ਮਹੀਨੇ 'ਚ 10,000 ਬੰਦਾ ਇਕੱਠਾ ਹੋ ਗਿਆ, ਤੀਸਰੇ ਮਹੀਨੇ 'ਚ ਅਸੀਂ 15,000 ਬੰਦਾ ਇਕੱਠਾ ਹੋ ਗਿਆ ਔਰ ਚੌਥੇ ਮਹੀਨੇ 'ਚ 20,000 ਬੰਦਾ ਇਕੱਠੇ ਜਦੋਂ ਹੋਣੇ ਸ਼ੁਰੂ ਹੋ ਗਏ ਨਾ, ਹੈਲੀਕਾਪਟਰ ਤੇ ਮੁੱਖ ਮੰਤਰੀ ਆ ਕੇ ਕਹੂਗਾ, ਜੀ ਦੱਸੋ ਤੁਹਾਡੀਆਂ ਕੀ ਮੰਗਾਂ ਨੇ, ਅਸੀਂ ਪੂਰੀਆਂ ਕਰੀਏ। ਫਿਰ ਕੋਈ ਰਾਸ਼ਨ ਖਾ ਜੂ?
ਉਹ ਤਾਂ ਬਣੂਗਾ ਜਦੋਂ ਮਿਹਨਤ ਆਪਾਂ ਕੀਤੀ।
ਫਿਰ ਨਰੇਗਾ ਖਾ ਜੂ ਕੋਈ? ਘਰੇ ਬੈਠੇ ਸਾਰਾ ਕੁਝ ਹੋ ਜਾਊ। ਇਕੱਠੇ ਹੋਣਾ ਪਊਗਾ। ਇਹ ਮੇਰੀ ਬੇਨਤੀ ਆ। ਅੱਜ ਤੁਸੀਂ ਮਨਰੇਗਾ ਲਈ ਬੁਲਾਇਆ, ਨਰੇਗਾ ਤੁਹਾਡੀ ਨਹੀਂ ਚੱਲੇਗੀ ਜੇ ਤੁਸੀਂ ਸਿਆਸੀ ਲੋਕਾਂ ਦੇ ਮਗਰ ਲੱਗੇ ਰਹੋਗੇ। ਉਹਨਾਂ ਨੇ ਆਪਦੀ ਮੁੱਠੀ 'ਚ ਰੱਖਣਾ ਹੈ, ਸਾਨੂੰ ਮਜਬੂਰ ਕਰਨਾ ਹੈ, ਗੁਲਾਮ ਬਣੇ ਰਹੇ, ਨਰੇਗਾ ਲਈ ਸਾਡੇ ਦਫ਼ਤਰਾਂ 'ਚ ਗੇੜੇ ਮਾਰਦੇ ਰਹਿਣਾ। ਜੇ ਤੁਸੀਂ ਆਪ ਸਿੱਖੋਗੇ ਤਾਂ ਫਿਰ ਨਰੇਗਾ ਚੱਲਦੀ ਹੈ, ਨਰੇਗਾ ਰੁਕਦੀ ਨਹੀਂ, ਅਸੀਂ ਮਾਲਕ ਹਾਂ ਨਰੇਗਾ। ਇਸ ਲਈ ਮੇਰੀ ਬੇਨਤੀ ਆ, ਤੁਸੀਂ ਆਧਾਰ ਕਾਰਡ ਦੀ ਫੋਟੋਕਾਪੀ, ਜੌਬ ਕਾਰਡ ਦੀ ਫੋਟੋਕਾਪੀ ਤੇ ਨਾਲ ਬੈਂਕ ਖਾਤੇ ਦੀ ਫੋਟੋਕਾਪੀ ਦਾ ਸੈੱਟ ਬਣਾ ਕੇ ਸਰਪੰਚ ਸਾਹਿਬ ਨੂੰ ਦੇਣਾ। ਇਹਨਾਂ ਦੀ ਪੋਤੀ ਪੜ੍ਹੀ ਲਿਖੀ ਆ, ਫਾਰਮ ਮੈਂ ਦੇਣਾ ਤੇ ਉਹ ਲਿਖ ਕੇ ਦੇਣਾ, ਮੈਂ ਬਲਾਕ 'ਚ ਮੈਂ ਨਾਲ ਚੱਲੂੰਗਾ ਤੇ ਕੰਮ ਨਹੀਂ ਰੁਕਦਾ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।